ਲੋਕ ਕਹਿੰਦੇ ਐ ਕਿ ਇਹ ਸਿਮਰਨਜੀਤ ਸਿੰਘ ਕਨਸਟਾਂ ਦੀ ਗੱਲ ਕਰਦਾ ਐ ਇਹਨੂੰ ਕਿਉਂ ਨਹੀਂ ਫੜਦੇ ਮੈਨੂੰ ਤਾਂ ਨਹੀਂ ਫੜਦੇ ਕਿਉਂ ਕਰਕੇ ਸਖਪੀਨਪੋਟ ਦਾ ਸੀ ਹੁਕਮ ਲਿਆ ਹੋਇਆ ਤਾਂ ਇਹ ਫੇ ਜੁਰਮ ਨਹੀਂ ਬਣਦਾ ਹੈਗਾ ਕਿ ਅਸੀਂ ਉਜੜੇ ਐ ਤੇ ਖਰਾਬ ਹੋਏ ਐ ਤੇ ਸਾਨੂੰ ਤਾਂ ਵਤਨ ਮਿਲੇ ਹੀ ਨਹੀਂ ਸਾਡਾ ਵਤਨ ਹੀ ਨਹੀਂ ਹੈ ਜੇ ਅਸੀਂ ਪਾਕਿਸਤਾਨ ਦੇ ਵਿੱਚ ਵੱਸਦੇ ਹਾਂ ਤਾਂ ਅਸੀਂ ਮੁਸਲਮਾਨ ਦੇ ਘਰਾਮ ਜੇ ਅਸੀਂ ਹਿੰਦੁਸਤਾਨ ਦੇ ਵਿੱਚ ਵੱਸਦੇ ਹਾਂ ਤਾਂ ਆਪਾਂ Hindu ਦੇ ਘਰਾਮ ਆ ਅੱਜ ਆਪਾਂ ਇੱਕ ਖਾਸ ਦਿਨ ਤੇ ਮੌਕੇ ਤੇ ਆਏ ਆ ਇੱਕ ਅਕਾਲ ਪਤਿਸ਼ਾਹ ਦੇ ਜਥੇਦਾਰ ਸਾਹਿਬ ਪੈਂਟੋਂ ਕੇ ਦੀ ਸ਼ਹਾਦਤ ਨੂੰ ਅਰਦਾਸ ਕਰਨ ਦੇ ਲਈ ਤੇ ਚੜ੍ਹਦੀ ਕਲਾ ਉਹਨਾਂ ਦੇ ਪਰਿਵਾਰ ਨੂੰ ਅਸੀਂ ਅਰਦਾਸ ਕਰਦੇ ਹਾਂ ਜਥੇਦਾਰ ਕਮਕੀ ਨੇ ਉਸ ਵਕਤ ਸਿੱਖ ਔਮ ਨੂੰアドਵਾਈਸ ਦਿੱਤੀ ਜੇதோ ਸਾਡੇ ਉੱਤੇ ਬਹੁਤ ਜ਼ਬਰ ਹਿੰਦ ਹਕੂਮਤ ਦਾ ਹੋ ਰਿਹਾ ਸੀਗਾ ਬੀਬੀਆਂ ਤੇ ਬੱਚਿਆਂ ਤੇ ਬਜ਼ੁਰਗਾਂ ਤੇ ਸਾਰੇ ਸਿੱਖ ਕੌਮ ਦੇ ਉੱਤੇ ਬਹੁਤ ਭਾਰੀ ਜ਼ਬਰ ਹੋਇਆ ਜਿਵੇਂ ਗਾਜੀਤ ਗਾਂਧੀ ਨੇ ਸਾਰੇ ਦਿੱਲੀ ਦੇ ਵਿੱਚ ਸਾਰੇ ਮੁਲਕ ਦੇ ਵਿੱਚ ਸਿੱਖਾਂ ਨੂੰ ਤਤਰ ਕਰਾਇਆ ਜਲੰਧ ਵਿੱਚ 1943 ਅਗਨਾਤੀ ਸੋ ਬਹੁਤ ਭਿਆਨਕ ਤਰੀਕੇ ਦੇ ਨਾਲ ਹੰਦਰ ਨੂੰ ਮਾਰਨੇ 1947 ਤੋਂ ਬਾਅਦ ਸਾਡੇ ਨਾਲ ਬਤਾਰਾ ਕੀਤਾ ਪਰ باوجود ਉਸੇ ਆਪਾ ਖੜੇ ਤੇ ਖੜੇ ਆਪਾਂ ਨੇ ਰਹਿਣ ਚੁਕਰ ਤੇ ਪਿੱਛੇ ਆਪਣੀਆਂ ਸ਼ਹਾਦਤਾਂ ਬਹੁਤ ਹੋਈਆਂ ਤੇ ਬਹੁਤ ਸਾਡੇ ਆਗੂ ਸਾਹਮਣੇ ਹੋ ਕੇ ਸ਼ਹਾਦਤ ਨੂੰ ਕਬੂਲ ਕੀਤਾ ਸੰਤ ਜਨੈਲ ਸਿੰਘ ਨੰਬਰ ਨੇ ਬਰਤਾਨੀਆ ਦੀ ਫੌਜ ਰੂਸ ਦੀ ਫੌਜ एनटीआर दी फौज ਦਾ ਮੁਕਾਬਲਾ ਕੀਤਾ ਔਰ ਬੱਤਰ ਕਹਿਤੇ ਦਰਬਾਰ ਸਾਹਿਬ ਦੇ ਵਿੱਚ ਇਹ ਤਿੰਨ ਦੁਨੀਆ ਦੀਆਂ ਮੰਨੀਆਂ ਹੋਈਆਂ ਫੌਜਾਂ ਨੂੰ ਦਰਬਾਰ ਸਾਹਿਬ ਦੇ ਵਿੱਚ ਨਹੀਂ ਵੜਨ ਦਿੱਤਾ ਸੋ ਜੇ ਇਹੋ ਜੇ ਵੀ ਇਹੋ ਜੇ ਬਹਾਦਰ ਸਾਡੇ ਜੱਥੇਦਾਰ ਰਹੇ ਆ ਉਹਨਾਂ ਦੇ ਵਿੱਚ ਜਥੇਦਾਰ ਪੰਥੇ ਵੀ ਹੈਗੇ ਜਿਨ੍ਹਾਂ ਨੇ ਸਿੱਖ ਧਰਮ ਦਾ ਪ੍ਰਚਾਰ ਕੀਤਾ ਸਿੱਖੀ ਦੇ ਵਿੱਚ ਲੈ ਕੇ ਆਏ ਬਹੁਤ ਸਾਰੇ ਜਿਨ੍ਹਾਂ ਨੇ ਉਹਨਾਂ ਦੀ ਸੰਗਤ ਕੀਤੀ ਹੈ ਉਹਨਾਂ ਦੇ ਵਿੱਚ ਇੰਨੀ ਦ੍ਰਿੜਤਾ ਪੈਦਾ ਹੋ ਗਈ ਕਿ ਮੈਂ ਕਹਿੰਦਾ ਕਿ ਜੇ ਜਥੇਦਾਰ ਪੰਥੇ ਅੱਜ ਵੀ ਹੁੰਦੇ ਦਾ ਇਹ ਜਿਹੜੇ ਡ੍ਰਿਡ ਅਰਾਧੇ ਦੇ ਸਿੱਖ ਉਹਨਾਂ ਨੇ ਪੈਦਾ ਕਰਨੇ ਸੀਗੇ ਉਹਨਾਂ ਦੇ ਗੁਰਬਾਈ ਸਾਹਿਬ ਜਸਦਰ ਪ੍ਰੀਤਮ ਸਿੰਘ ਸੀਗੇ ਅੱਜ ਉਹ ਸਾਡੇ ਵਿੱਚ ਨਹੀਂ ਹੈ ਸੁਰਗਵਾਸ ਹੋ ਗਏ ਇੱਕ ਦਿਨ ਸੀ ਰੋਟੀ ਖਾਦੇ ਸੀਗੇ ਕੇਲੇ ਵੀ ਦਿੱਤੇਗੇ ਛੋਬੀ ਦਿੱਤੇਗੇ ਸੰਤਰੇ ਵੀ ਦਿੱਤੇ ਗਏ ਤੇ ਸਰਦਾਰ ਪ੍ਰੀਤਮ ਸਿੰਘ ਨੂੰ ਜਿਹੜਾ ਫੈਲਾ ਮਿਲਿਆ ਸੰਤਰਾ ਮਿਲਿਆ ਉਹਨੋਂ ਤੋਂ ਅੰਚਰੇ ਗੇ ਮੈਂ ਕਿ ਜਥੇਦਾਰ ਜੀ ਕਦੇ ਖੇਲੇ ਤੇ ਸੰਤਰੇ ਨੂੰ ਵੀ ਧੋਈਦਾ ਹੈ ਕਿੰਦੇ ਦੀ ਮੈਨੂੰ ਨਹੀਂ ਪਰ ਸਾਡੇ ਜਥੇਦਾਰ ਕੌਂਕੇ ਦਾ ਹੁਕਮ ਹੈ ਸੋ ਮੇਰਾ ਮਤਲਬ ਹੈ ਕਿ ਜੇ ਇਹੋ ਜਿ ਸਿੱਖ ਪੈਦਾ ਕੀਤਾ ਹੈ ਜਜ਼ਦਾਰ ਕੌਮ ਕੇ ਤੇ ਆਪਾਂ ਕਹਿੰਦੇ ਆ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ 10 ਦਰਵਾ ਦੇ ਸੰਤ ਜਗਨੈ ਸਿੰਘ ਪੰਜਾਬਾਲਿਆ ਨੇ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ ਅਸੀਂ ਜੇ ਉਹਨਾਂ ਦੇ ਸਿੰਘ ਹੈ ਤੇ ਫਿਰ ਆਪਾਂ ਨੂੰ ਟਿਕਣਾ ਚਾਹੀਦਾ ਹੈ ਆਪਣੇ ਮੰਜ਼ਿਲ ਤੇ ਤੇ ਸਾਨੂੰ ਆਜ਼ਾਦੀ ਨਹੀਂ ਮਿਲੀ ਅਸੀਂ ਗੁਲਾਮ ਤੇ ਗੁਲਾਮ ਹੁਣ ਅੱਛੇ ਰਹਾਂਗੇ ਜਿੰਨਾ ਚਿਰ ਸਾਡੇ ਦਿਲ ਦੇ ਵਿੱਚੋਂ ਇਹ ਫੁਰਨਾ ਨਹੀਂ ਨਿਕੰਦਾ ਕਿ ਅਸੀਂ ਗੁਲਾਮੀ ਨਹੀਂ ਚੱਬਨੀ ਮੈਨੂੰ ਕਈ ਵਾਰੀ ਲੋਕ ਕਹਿੰਦੇ ਐ ਕਿ ਇਹ ਸਿਮਰਨਜੀਤ ਸਿੰਘ ਕੌਨਸਤਾਨ ਦੀ ਗੱਲ ਕਰਦਾ ਇਹਨੂੰ ਕਿਉਂ ਨਹੀਂ ਫੜਦੇ ਮੈਨੂੰ ਤਾਂ ਨਹੀਂ ਫੜਦੇ ਕਿਉਂ ਕਰਤੇ ਸਤਪਿੰਨ ਕੋਟ ਦਾ ਸੀ ਹੁਕਮ ਲਿਆ ਹੋਇਆ ਕਿ ਖਾਲਸਾਨ ਜੇ ਅਮਨਪਸੰਦ ਤਰੀਕੇ ਦੇ ਨਾਲ ਦਲੀਲ ਦੇ ਨਾਲ ਗੱਲ ਕਰਨੀ ਹੈ ਤਾਂ ਇਹ ਕੋਈ ਜੁਰਮ ਨਹੀਂ ਬਣਦਾ ਹੈਗਾ ਜੇ ਆਪਾਂ ਦੂਸਰੀ ਤਰ੍ਹਾਂ ਮਾਨਵਕਪੰਡ ਦੀ ਗੱਲ ਕਰਾਂਗੇ ਫਿਰ ਇਹ ਜੁਰਮ ਬਣ ਜਾਂਦਾ ਜੇ ਖਾਲਸਾ ਦੇ ਆਪਾਂ ਵਿਆਖਿਆ ਕਰਾਂਗੇ ਕਿ ਕਿੰਨਾ ਵੱਡਾ ਹੋਊਗਾ ਇਹਦਾ ਕੀ ਫਾਇਦਾ ਹੋਊਗਾ ਜੇਵੇਂ ਸਾਨੂੰ ਆਪਣੀ ਕੌਮੀਅਤ ਮਿਲੂਗੀ ਫਿਰ ਇਹਦਾ ਜੁਰਮ ਨਹੀਂ ਮੰਨੂਗਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡਾ ਪਰਿਵਾਰ ਪਾਕਿਸਤਾਨ ਤੋਂ ਆਇਆ ਸਾਨੂੰ ਪਿੰਡ ਫਟੇਗੜ ਸਾਹਿਬ ਦੇ ਵਿੱਚ ਅਲੋਟ ਹੋਇਆ ਉਹ ਪਿੰਡ ਮੁਸਲਮਾਨਾਂ ਦਾ ਸੀਗਾ ਉਹ ਮੁਸਲਮਾਨ ਪਾਕਿਸਤਾਨ ਚਲੇ ਗਏ ਪਰ 2-3 ਸਾਲ ਹੋਏ ਐ ਉਹ ਮੁਸਲਮਾਨ ਮੇਰੇ ਪਿੰਡ ਦੇ ਮੌਜੂਦਾ ਪਿੰਡ ਦੇ ਇੱਥੇ ਰੋਜ਼ਾ شریف ਫਤਿਹਗੜ੍ਹ ਸਾਹਿਬ ਆਏ ਤੇ ਮੇਰੇ ਕੋਲੇ ਵੀ ਮੈਨੂੰ ਮਿਲੇ ਮੈਂ ਇੱਥੇ ਚੌਧਰੀ ਸਾਹਿਬ ਬਹੁਤ ਦੁੱਖ ਹੋਇਆ ਕਿ ਤੋ ਡਟਾਰੇ ਇੱਥੋਂ ਪਟਿਆ ਗਿਆ ਤੁਸੀਂ ਪਾਕਿਸਤਾਨ ਚਲੇ ਗਏ ਸਾਡੇ ਘਰ ਉੱਥੋਂ ਪੱਟੇ ਗਏ ਸਾਡੇ ਨੁਕਸਾਨ ਹੋਏ ਅਸੀਂ ਇੱਥੇ ਆ ਗਏ ਪਰ ਤੁਹਾਨੂੰ ਪਤਾ ਹੈ ਉਸ ਮੁਸਲਮਾਨ ਦੀ ਕਾਬਲੀਅਤ ਸੀ ਉਸਨੇ ਕਿਹਾ ਸਰਦਾਰ ਸਾਹਿਬ ਸਾਡਾ ਨੁਕਸਾਨ ਬਹੁਤ ਹੋਇਆ ਟੁੱਟਾ ਵੀ ਹੋਇਆ ਪਰ ਸਾਨੂੰ ਸਾਡੀ ਕੌਮੀਅਤ ਤੇ ਸਾਡਾ ਵਤਨ ਮਿਲ ਗਿਆ ਦੱਸੋ ਮੈਂ ਇਨਾ ਪੜਿਆ ਲਿਖਿਆ ਆਦਮੀ ਮੈਨੂੰ ਉਦੋਂ ਤੱਕ ਪਤਾ ਹੀ ਨਹੀਂ ਸੀ ਕਿ ਅਸੀਂ ਉਜੜੇ ਐ ਤੇ ਖਰਾਬ ਹੋਏ ਐ ਤੇ ਸਾਨੂੰ ਤਾਂ ਵਤਨ ਮਿਲੇ ਨਹੀਂ ਸਾਡਾ ਵਤਨ ਹੀ ਨਹੀਂ ਹੈ ਜੇ ਅਸੀਂ ਪਾਕਿਸਤਾਨ ਦੇ ਵਿੱਚ ਵੱਸਦੇ ਆ ਤਾਂ ਅਸੀਂ ਮੁਸਲਮਾਨ ਦੇ ਗੁਲਾਮ ਜੇ ਅਸੀਂ ਹਿੰਦੁਸਤਾਨ ਦੇ ਵਿੱਚ ਵੱਸਦੇ ਆ ਤਾਂ ਆਪਾਂ Hindu ਦੇ ਗੁਲਾਮ ਗੁਲਾਮ ਵੀ ਆ ਛੁੱਕਰਤੇ ਪਾਰਲਮੈਂਟ ਤੇ ਅਸੈਂਬਲੀ ਉਹਨਾਂ ਦੇ ਹੱਥ ਦੇ ਵਿੱਚ ਹੈ ਪਾਰਲਮੈਂਟ ਕਾਨੂੰਨ ਬਣਾਉਂਦੀ ਹੈ ਸਰਕਾਰ ਦੇ ਜਿੰਨੇ ਵੀ ਮੁਲਾਜ਼ਮ ਹੈ ਵੱਡੇ ਵੱਡੇ ਉਹ ਸਾਰੇ ਉਹਨਾਂ ਦੇ ਆ ਜਿਹੜੀ ਸੁਪਰੀਮ ਕੋਰਟ ਤੇ ਹਾਈ ਕੋਰਟ ਹੈ ਉਹ ਵੀ ਉਹਨਾਂ ਦੇ ਹੱਥ ਦੇ ਵਿੱਚ ਹੈ ਸੋ ਜਿਹੜੀ ਬਹੁ ਗਿੰਥੀ ਕਾਨੂੰਨ ਪਾਰਲੀਮੈਂਟ ਦੇ ਵਿੱਚ ਬਣਾਉਂਦੀ ਹੈ ਉਹ ਸਾਰੇ ਜੇ ਤਾਂ ਸੁਪਰੀਮ ਕੋਰਟ ਦੇ ਵਿੱਚ ਗਾਣ ਅਤੇ ਵੀ ਸਾਡੇ ਭਰਾ ਹਿੰਦ ਬੈਠੇ ਆ ਉਹਨਾਂ ਨੇ ਮੋਹਰ ਲਾਉਣੀ ਹੈ ਪ੍ਰੈਸ ਸਾਡੀ ਵੱਧ ਗਿਣਤੀ ਦੇ ਕੋਲੇ ਹੈ ਅੱਜ ਇੱਥੇ ਕੋਈ ਪ੍ਰੈਸ ਨਹੀਂ ਆਉਗੀ ਕਿਉਂਕਿ ਅੱਜ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ ਸੋ ਇਹ ਸਾਰੀਆਂ ਗੱਲਾਂ ਆਪਾਂ ਨੂੰ ਸਮਝਣੀਆਂ ਪੈਣੀਆਂ ਆਪਾਂ ਬੜੇ ਫਤਕ ਦੇ ਨਾਲ ਕਹਿੰਦੇ ਆ ਇਸ ਸਿਕਹ ਕਾਨੇ ਕੁਰਬਾਨੀਆਂ ਬਹੁਤ ਖੀਕੀਆਂ ਦੀ 90% ਅੰਗਰੇਜ਼ਾਂ ਦੇ ਖਿਲਾਫ ਅਸੀਂ ਲੜੇ ਅਸੀਂ ਸ਼ਹਾਦਤਾਂ ਦਿੱਤੀਆਂ ਬੜੀ ਸੋਹਣੀ ਗੱਲ ਹੈ ਪਰ ਸ਼ਹਾਦਤ ਤਾਂ ਦੇਈਦੀ ਹੈ ਕਿ ਕੋਈ ਨਿਸ਼ਾਨਾ ਦੇਖ ਕੇ ਕਿ ਸਾਨੂੰ ਕੀ ਪ੍ਰਾਪਤੀ ਹੋਊਗੀ ਸਾਨੂੰ ਗਾਂਧੀ ਤੇ 네ਰੂ ਨੇ ਚਖਾ ਲਿਆ ਸਾਡੇ ਅਧਿਵਾਨ ਜੇ ਜਦੋਂ ਅਸੀਂ ਆਜ਼ਾਦ ਹੋ ਗਏ ਤਾਂ ਤੁਹਾਨੂੰ ਸਿੱਖਾਂ ਨੂੰ ਇੱਕ ਦਿੱਤਾ ਜਾਊਗਾ ਜਿੱਥੇ ਤੁਸੀਂ ਆਜ਼ਾਦੀ ਦਾ ਮਾਨ ਮਨਸਕੋ ਇੱਕ ਮਨਾ ਸਕੋਗੇ ਸੋ ਮੇਰਾ ਮਤਲਬ ਹੈ ਕਿ ਜੇ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਨਾ ਸੀ ਹਿੰਦੂਆਂ ਨਾ ਸੀ ਸਿੱਖੇ ਤਾਂ ਉਦੋਂ ਬਾਅਦ ਸਾਰੇ ਗੁਰੂਆਂ ਨੇ ਸਾਨੂੰ ਇੱਕ ਧਰਮ ਦਿੱਤਾ ਹੈ ਇੱਕ ਕਲੇਜਾ ਕੌਮੀਅਤ ਨਹੀਂ ਦਿੱਤੀ ਹੈ ਕੌਮੀਅਤ ਨਹੀਂ ਦਿੱਤੀ ਗੁਰੂ ਅੰਗਦ ਸਾਹਿਬ ਨੇ ਖਾੜੇ ਬਣਾਤੇ ਉੱਥੇ ਪਨਵਾਨ ਬਣਵਾਤਾ ਸਾਨੂੰ ਕਹਦੇ ਨੇ ਕਿ ਜਿੰਨਾ ਚਿਰ ਸਾਡੇ ਵਿੱਚ ਜੋਰ ਨਹੀਂ ਹੈ ਉਹਨਾਂ ਸਿਰ ਆਪਾਂ ਆਪਣੀ ਰੱਖਿਆ ਨਹੀਂ ਕਰ ਸਕਦੇ ਸੋ ਮੇਰਾ ਮਤਲਬ ਸਾਰੇ ਗੁਰੂ ਸਾਹਿਬਾਂ ਨੇ ਸਾਨੂੰ ਧਰਮ ਵੀ ਦਿੱਤਾ ਤੇ ਸਾਡੀ ਕੌਮੀਅਤ ਵੀ ਹੈ ਬੜੀ ਪਰ ਅਜੇ ਤੱਕ ਅਸੀਂ ਇਸ ਚੀਜ਼ ਨੂੰ ਸਮਝਦੇ ਨਹੀਂ ਹੁਣ ਜੇ ਅੱਜ ਅਸੀਂ ਆਜ਼ਾਦੀ ਬੰਦੂਕ ਦੇ ਲੋਕ ਦੇ ਉੱਤੇ ਨਹੀਂ ਜਾ ਸਕਦੇ ਤਾਂ ਵੋਟ ਤਾਂ ਪਾ ਸਕਦੇ ਆ ਵੋਟ ਕੌਣ ਦੇ ਵਿੱਚ ਤਾਂ ਕੋਈ ਦਰਦ ਨਹੀਂ ਹੈ ਪਰ ਤੁਸੀਂ ਦੇਖੋ ਕਿ ਕਦੇ ਹਿੰਦੂ ਕੋਮ ਸੱਗੀ ਪਾਟੀ ਨੂੰ ਜਾਂ ਸਿੱਖ ਨੂੰ ਵੋਟ ਪਾਟੂਗੀ ਪਰ ਆਪਾ ਕਾਂਗਰਸ ਨੂੰ ਉਤਾਰਨੇ ਆਮ ਪਾਰਟੀ ਦੇ 92 ਐਮਐਲਏ ਜਿੱਤਾਤੇ ਹੁਣ ਇਲੈਕਸ਼ਨ ਹੋਏ ਐ 9 ਐਨਪੀ ਆਪਨੇ ਕਾਂਗਰਸ ਦੇ ਪਾਰਲੀਮੈਂਟ ਦੇ ਵਿੱਚ ਫੇ ਗਏ ਐ ਸਿੱਖਾਂ ਦਾ ਕੋਈ ਹੈਗਾ ਤਾਂ ਅਜੇ ਤੱਕ ਸਾਨੂੰ ਪਤਾ ਨਹੀਂ ਲੱਗਿਆ ਇਹ ਉਹ ਨੇਪਾਲ ਮਿਲਟ ਦੇ ਵਿੱਚ ਜਾ ਕੇ ਕੀ ਕਿਹਾ ਜਾ ਉਸਨੇ ਕੀ ਕੀ ਤਰਕ ਸੋ ਮੇਰਾ ਮਤਲਬ ਹੈ ਕਿ ਜਨਰਲ ਕਿ ਪਾਮੀਤ ਆਪਣੇ ਦੇ ਵਿੱਚ ਨਹੀਂ ਆਉਂਦੀ ਤੇ ਐਵੇਂ ਆਪਾਂ ਹਮੇਸ਼ਾ ਬਰਸੀ ਦੇ ਉੱਤੇ ਆ ਕੇ ਕਹਾਂਗੇ ਕਿ ਅਸੀਂ ਬਹੁਤ ਬਹਾਦਰ ਹਾਂ ਅਸੀਂ ਆਏ ਉਹ ਹੈ ਉਹਨਾਂ ਥਿਰ ਆਪਾਂ ਜਿਮੀਜ਼ਾਦ ਹੋ ਸਕਦੇ ਹਾਂ